ਕੰਕਰੀਟ ਦੇ ਜੰਗਲ ਚਾਹੀਦੇ ਨਹੀਂ ਤੁਹਾਨੂੰ?
ਸਾਨੂੰ ਬਿਲਕੁਲ ਨਹੀਂ ਚਾਹੀਦੇ, ਸਾਨੂੰ ਆਪਣੇ ਰਹਿਮ ਤੇ ਰਹਿਣ ਦੇਵੇ।
ਭਗਵੰਤ ਮਾਨ ਆਪਣੇ ਉੱਥੇ ਬਣਵਾ ਲਵੇ, ਭਗਵੰਤ ਮਾਨ ਆਪਣੇ ਪਿੰਡ ਬਣਵਾ ਲਵੇ, ਉਰੇ ਤੇ ਕਾਹਨੂੰ ਸ਼ੁਰੂਆਤ ਕਰੀ ਆ?
ਠੀਕ ਹੈ, ਬਾਕੀ ਆ ਚਿੱਟੇ ਪਲਾਟ ਸੀਮੈਂਟ ਬਣ ਕੇ ਖੜ ਜਾਣੇ ਆ ਉਹ, ਨਾ ਉੱਥੇ ਅਸੀਂ ਕਮਾਉਣ ਜਾ ਸਕਦੇ ਆ ਨਾ ਰਹਿ ਜਾਣੇ। ਖਬਰ ਉਹ ਕਦ ਆਉਣੀਆਂ, ਆਉਣ ਵਾਲੀਆਂ ਪੁਸਤਾਂ ਸਾਨੂੰ ਗਾਲਾਂ ਕੱਢੂਗੀਆਂ ਵੀ ਸਾਡੇ ਬੁੜੇ ਸਾਡੇ ਇਹੋ ਜਿਹੇ ਤੇ।
12 ਦੇ ਵਿੱਚ ਅਕਵਾਇਰ ਕੀਤੀ ਸੀ ਜ਼ਮੀਨ ਬੜੇ ਫੂਲ ਦੀ ਸਾਮਲਾਟ। ਕਿਆ ਕੀਤਾ ਉੱਥੇ 13 ਸਾਲਾਂ ਦੇ ਵਿੱਚ? ਜਦੋਂ ਪਾਣੀ ਆ ਰੋਪੜ ਦਾ ਪਾਣੀ ਸਾਰਾ ਜਾ ਕੇ ਲੱਕ ਲੱਕ ਫਿਰਦਾ ਜੀ। ਉਹ ਨਦੀ ਆ ਜਿਹੜੀ 6 ਫੁੱਟ ਉੱਚੀ ਹੋਈ ਫਿਰਦੀ ਆਮ ਜ਼ਮੀਨ ਨਾਲੋਂ, ਡੁੱਬਣਾ ਹੀ ਆ ਉੱਥੇ ਬੰਦਿਆਂ ਨਾ। ਅੱਗੇ ITI ਚ ਪਾਣੀ ਆਇਆ, ਡੁੱਬੇ ਹੀ ਆ, ਕਿਸ਼ਤੀਆਂ ਪਾ ਪਾ ਕੱਢੇ ਆ ਲੋਕਾਂ ਨੇ।
ਜਿਹੜੀ ਇਹ ਗੱਲ ਕਹਿੰਦੇ ਵੀ ਇਹ ਕਰੋੜਪਤੀ ਸੀ ਜ਼ਿਮੀਂਦਾਰਾਂ ਨੂੰ ਕਰ ਦਿੰਦੇ ਆ, ਸਾਡੀ ਖੁਦ ਜ਼ਮੀਨ 1965 ਦੀ ਗਈ ਹੋਈ ਅਕਵਾਇਰ ਕਰੀ ਗੌਰਮੈਂਟ ਨੇ, ਸਾਨੂੰ ਇੱਕ ਪੈਸਾ ਨਹੀਂ ਮਿਲਿਆ। ਜਿਹੜੀ ਨਾਲ ਰਹਿੰਦੀ ਸਾਡੀ ਜ਼ਮੀਨ ਤੀ ਅਸੀਂ ਉਹ ਵੀ ਸਾਡੇ ਨੰਬਰ ਲੈ ਲਏ, ਬਾਕੀ ਰਹਿੰਦੀ ਖੁੰਦੀ ਹੁਣ ਅਕਵਾਇਰ ਹੋ ਗਈ। ਹੁਣ ਅਸੀਂ ਕਿੱਥੇ ਜਾਈਏ?
ਚੱਲ ਜਾਣਾ।
ਉਹ ਤਾਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਆ ਕਿ ਇੱਥੇ ਗੋਰੇ ਆ ਕੇ ਕੰਮ ਕਰੂੰਗੇ, ਜਿਹੜੇ ਉਰੇ ਕੰਮ ਕਰਦੇ ਉਹਨੂੰ ਇੱਥੇ ਖਦੇੜਨ ਨੂੰ ਫਿਰਦੇ ਆ। ਜਾਉਂਗੇ ਕਿੱਥੇ? ਉਹ 1000 ਗਜ ਦਾ ਪਲਾਟ ਆ, ਉਹ ਨਾ ਉਹ ਵਿਕੇ ਨਾ ਬਕਾਵੇ, ਉਹ ਵੀ ਸਾਨੂੰ ਸਾਡੀ ਜ਼ਮੀਨ 'ਚ ਨਹੀਂ ਮਿਲਣਾ। ਉਹਨਾਂ ਦੀ ਮਰਜ਼ੀ ਹੈ, ਜਿੱਥੇ ਮਰਜ਼ੀ ਦਵੇ ਉਹ। ਗੌਰਮੈਂਟ ਤੋਂ ਉਹ ਇਹ ਸਾਡੇ ਹੱਥ ਵੱਢ ਰਹੇ, ਬਸ ਅੱਖ ਜ਼ਮੀਨਾਂ ਤੇ ਉਹੀ ਰੜਕਦੀ ਆ।
ਤੁਹਾਡੇ ਪਿੰਡਾਂ ਵਿੱਚ ਕਿੱਦਾਂ ਜ਼ਮੀਨ ਐਕਵਾਇਰ ਹੋ ਰਹੀ ਹੈ ਜੀ? ਕਿਆ ਤੁਹਾਨੂੰ ਮਸਲੇ ਇਦਾਂ ਦੇ ਹੋ ਗਏ ਜਿਹੜਾ ਤੁਹਾਨੂੰ ਇੱਥੇ ਆਉਣਾ ਪਿਆ ਇਕੱਠ ਦੇ ਵਿੱਚ?
ਉਹ ਬੇਰੁਜ਼ਗਾਰ ਹੋ ਜਾਣਾ ਜੀ ਬੱਚਿਆਂ ਦਾ ਆਉਣ ਵਾਲਾ ਭਵਿੱਖ ਸਾਰਾ ਹੀ। ਨਾ ਸਾਡੇ ਕੋਲ ਜ਼ਮੀਨ ਰਹਿਣੀ ਆ, ਨਾ ਸਾਡੇ ਕੋਲ ਕੋਈ ਹੋਰ ਬਿਜ਼ਨਸ ਕਰਨ ਨੂੰ ਕੋਈ ਕੰਮ ਰਹਿਣਾ। ਜਿਵੇਂ ਕਿ ਅਸੀਂ ਹੁਣ ਥੋੜ੍ਹ ਥੋੜ੍ਹੀਆਂ ਜ਼ਮੀਨਾਂ ਦੇ ਮਾਲਕ ਆ, ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ, ਸਾਡਾ ਤਾਂ ਉਹ ਵੀ ਚਲੇ ਜਾਣਾ। ਸਾਨੂੰ ਕਹਿੰਦੇ ਤੁਹਾਨੂੰ ਕਮਰਸ਼ੀਅਲ ਪਲਾਟ ਇੰਨੇ ਦਾ ਦੇ ਦੇਣਾ, ਆਹ ਪਲਾਟ ਇੰਨੇ ਦਾ ਦੇ ਦੇਣਾ। ਉਹ ਜਦ ਸਾਡੇ ਕੋਲ ਕੋਈ ਪੈਸਾ ਹੀ ਨਹੀਂ ਆਉਣਾ ਤਾਂ ਅਸੀਂ ਉਹ ਕੰਮ ਗਾਹਾਂ ਅੱਗੇ ਨੂੰ ਚਲਾਉਂਗੇ ਕਿੱਦੇ? ਅਸੀਂ ਬੈਠ ਕੇ ਪਲਾਟਾਂ ਦੀ ਮਿੱਟੀ ਫੱਕੂਗੇ।
ਕਹਿ ਦਿੱਤਾ ਜਾਂਦਾ ਵੀ ਭੋਲੇ ਲੋਕ, ਇਹਨਾਂ ਨੂੰ ਪਾਲਿਸੀ ਨਹੀਂ ਸਮਝ ਆਈ, ਆਗੂ ਇਹਨਾਂ ਨੂੰ ਵਰਗਲਾਈ ਫਿਰਦੇ। ਤੁਸੀਂ ਸਮਝੀ ਇਹ ਪਾਲਿਸੀ ਕੀ ਆ?
ਉਹ ਭੋਲੇ ਲੋਕ ਨਹੀਂ ਵੀਰੇ, ਅੱਜ ਕੱਲ੍ਹ ਤੈਨੂੰ ਪਤਾ ਵੀ ਕੋਈ ਭੋਲਾ ਨਹੀਂ ਹੈਗਾ। ਲੋਕ ਹਾਲੇ ਚੁੱਪ ਬੈਠੇ ਆ, ਦੇਖ ਲਿਓ ਥੋੜ੍ਹੇ ਦਿਨਾਂ ਨੂੰ ਸੰਘਰਸ਼ ਕਿੰਨਾ ਤੇਜ਼ ਹੋ ਜਾਣਾ ਆਉਣ ਵਾਲੇ ਦਿਨ 'ਚ, ਦੇਖ ਲਿਓ ਤੁਸੀਂ। ਹਾਂ, ਤੁਹਾਡੇ ਸਾਹਮਣੇ ਹੀ ਆ ਜਾਣਾ।
ਸਰਕਾਰ ਤਾਂ ਕਹਿੰਦੀ ਬਹੁਤ ਫਾਇਦਾ ਹੈ ਲੋਕਾਂ ਨੂੰ, ਤੁਹਾਨੂੰ ਕੀ ਲੱਗਦਾ ਵੀ ਫਾਇਦਾ ਹੈ ਕਿ ਗਲ ਦੀ ਹੱਡੀ ਹੈ ਇਹ?
ਇਹ ਤਾਂ ਗਲੇ ਦੀ ਹੱਡੀ ਬਣਿਆ ਪਿਆ। ਲੋਕ ਕਿੱਥੇ ਨੂੰ ਜਾਣਗੇ? ਜੇ ਸਾਡੀ ਇੱਥੇ ਤੇ ਜ਼ਮੀਨ ਇਹ ਐਕਵਾਇਰ ਕਰ ਲੈਂਦੇ ਆ, ਗਾਹਾਂ ਕਿਹੜਾ ਜਾ ਕੇ ਲੈਣ ਨੂੰ ਹੈਗੀ ਆ? ਜੇ ਸਾਨੂੰ 2-3 ਕਰੋੜ ਰੁਪਈਆ ਵੀ ਦਿੰਦੇ ਆ, ਅੱਗੇ ਵੇਚਣ ਵਾਲੇ ਨੂੰ ਪਤਾ ਵੀ ਇਹ ਵੇਚ ਕੇ ਆਏ ਆ, ਇਹਨਾਂ ਨੂੰ ਅਸੀਂ ਦੁੱਗਣੇ ਰੇਟ ਪਰ ਦਈਏ, ਉੱਥੇ ਕਿਹੜਾ ਮਿਲ ਜਾਣੀ ਆ?
ਕਰੋੜਾਂ ਕਮਾਉਣ ਦਾ ਮੌਕਾ ਹੈ ਜੀ, ਸਰਕਾਰ ਕਹਿੰਦੀ ਕਮਾ ਲਓ ਕਰੋੜਾਂ। 1000 ਗਜ ਦਾ ਕਮਰਸ਼ੀਅਲ ਰਿਹਾਇਸ਼ੀ ਪਲਾਟ ਲੈ ਲਓ ਤੇ 200 ਗਜ ਦਾ ਕਮਰਸ਼ੀਅਲ ਲੈ ਲਓ, ਫਿਰ 30-30 ਹਜ਼ਾਰ ਰੁਪਏ ਗਜ ਨੂੰ ਹੋ ਜਾਣੀ ਜੀ ਜ਼ਮੀਨ, ਕਹਿੰਦੇ ਵੀ ਕਰੋੜਾਂ ਕਮਾਇਓ।
ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਕੋਲ ਪਹਿਲਾਂ ਜ਼ਮੀਨਾਂ ਤਾਂ ਪਹਿਲਾਂ ਹੀ ਦੋ ਦੋ ਵਿੱਘੇ ਆ ਕਿਸੇ ਕੋਲ, ਨਾ ਕੋਈ ਕਿੱਲਿਆਂ ਦਾ ਮਾਲਕ ਆ। ਕਿਸੇ ਜਾ ਕੇ ਪੁੱਛ ਲਓ ਵੀ ਰੋਪੜ ਏਰੀਆ 'ਚ ਕਿਸੇ ਕੋਲ 2 ਕਿੱਲੇ ਤੋਂ ਉੱਪਰ ਹੋਵੇ ਕਿਸੇ ਮਾਲਕੀ। ਠੀਕ ਆ, 2 ਵਿੱਘੇ 3 ਵਿੱਘੇ ਦਾ ਮਾਲਕ ਆ ਉਹ ਉਨਾ ਕੁ ਕਮਾਉਂਦਾ ਹੈ, ਉਨਾ ਕੁ ਸ਼ਾਮ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਆ ਜਾਂਦਾ। ਕੋਈ ਸਬਜ਼ੀ ਵੇਚਦਾ ਹੈ, ਕੋਈ ਦੁੱਧ ਦਾ ਕੰਮ ਕਰਦਾ ਹੈ।
ਉਸ ਤੋਂ ਬਾਅਦ ਜਿਹੜਾ ਹੁਣ ਇਹ ਕਹਿੰਦੇ ਆ ਵੀ ਤੁਸੀਂ ਤਾਂ ਕਰੋੜਾਂਪਤੀ ਹੋ ਜਾਣਾ, ਕਰੋੜਾਂਪਤੀ ਦਾ ਮਤਲਬ ਇਹ ਹੋਗਾ ਵੀ ਅੱਜ ਤੋਂ 15 ਸਾਲ ਤੱਕ ਉਹ ਸਾਡੀ ਜ਼ਮੀਨ ਐਦਾਂ ਹੀ ਪਈ ਰਹੇਗੀ, ਕਿਸੇ ਨੇ ਨਾ ਕਰਿਆ। ਅਸੀਂ ਉਸ ਜ਼ਮੀਨ ਵਿੱਚ ਜਾ ਕੇ ਕਿਆ ਬਣਾਉਂਗੇ, ਕਿਆ ਉਹ ਕਰੂੰਗੇ? ਨਾ ਅਸੀਂ ਅੱਗੇ ਵੇਚ ਸਕਦੇ ਆ, ਵੇਚਣ ਤੇ ਵੀ ਸਾਡੇ ਪਾਬੰਦੀ ਲੱਗ ਜਾਣੀ ਆ, ਵੀ ਅੱਗੇ ਵੀ ਤੁਸੀਂ ਦੇ ਨਹੀਂ ਸਕਦੇ, ਜੇ ਇੱਥੇ ਵੀ ਮਨਾ ਕਰਦੇ ਆ ਤਾਂ ਵੇਚ ਵੀ ਨਹੀਂ ਸਕਦੇ।
ਤੁਹਾਡੇ ਪਿੰਡਾਂ ਵਿੱਚ ਇਹੋ ਜਿਹੇ ਲੋਕ ਹੈਗੇ ਜਿਨ੍ਹਾਂ ਨੂੰ ਹੁਣ ਰਹਿਣ ਵਾਸਤੇ ਮਕਾਨ ਨਹੀਂ ਹੈਗੇ? ਮਕਾਨਾਂ ਦੀ ਲੋੜ ਬਹੁਤ ਆ, ਅਰਬਨ ਡਿਵੈਲਪਮੈਂਟ ਦੀ ਜ਼ਰੂਰਤ ਇਸ ਸਮੇਂ ਬਹੁਤ ਆ, ਵੀ ਲੋਕ ਤਾਂ ਬੇਘਰ ਹੋਏ ਫਿਰਦੇ, ਸ਼ਾਇਦ ਉਹਨਾਂ ਨੂੰ ਰਹਿਣ ਲਈ ਮਕਾਨ ਚਾਹੀਦੇ ਹੋਣੇ ਆ ਜੀ, ਫਿਰ ਤਾਂ ਹੀ ਸਰਕਾਰ ਕਰਦੀ ਹੋਣੀ।
ਨਹੀਂ ਨਹੀਂ, ਇਦਾਂ ਦੇ ਕੋਈ ਲੋਕ ਨਹੀਂ, ਇਦਾਂ ਦੇ ਜਿਹੜੇ ਉਹਨਾਂ ਦੀ ਸਕੀਮ ਦੇ ਨਾਲ ਚੱਲਣ ਵਾਲੇ ਆ। ਉਹ ਤਾਂ ਲੋਕ ਕਹਿੰਦੇ ਵੀ ਸਾਨੂੰ ਜੇ ਤੁਸੀਂ ਇਦਾਂ ਕਰੋ, ਜਿਹੜਾ ਤੁਸੀਂ ਕਹਿੰਦੇ ਸਾਨੂੰ 30,000 ਅਸੀਂ ਦੇਣਾ, 30,000 'ਚ ਤੁਸੀਂ ਦੱਸੋ ਸਾਲ ਦਾ ਦੇਣੇ ਨੂੰ ਫਿਰਦੀ ਆ ਗੌਰਮੈਂਟ, 3 ਸਾਲ ਉਹ ਦੇਣਾ ਹੈ। ਕਿਸੇ ਪਰਿਵਾਰ 'ਚ ਅੱਜ ਤੁਸੀਂ ਰਾਸ਼ਨ ਲਿਆ, ਉਹ 20,000 ਤੇ ਘੱਟ ਰਾਸ਼ਨ ਨਹੀਂ ਆਉਂਦਾ ਇੱਕ ਮਹੀਨੇ ਦਾ, ਵਿੱਚੇ ਬੱਚਿਆਂ ਦੀ ਪੜ੍ਹਾਈ ਪਾ ਕੇ, ਵਿੱਚੇ ਸਭ ਕੁਝ ਪਾ ਕੇ 30,000 ਜਾਂ ਇੱਕ ਮਹੀਨੇ ਦੀ ਲਾ ਕੇ ਤੁਸੀਂ ਸਾਲ ਕਿਆ ਕਰੋਗੇ? ਠੀਕ ਹੈ, ਬਾਕੀ ਆ ਚਿੱਟੇ ਪਲਾਟ ਸੀਮੈਂਟ ਬਣ ਕੇ ਖੜ ਜਾਣੇ ਆ ਉਹ, ਨਾ ਉੱਥੇ ਅਸੀਂ ਕਮਾਉਣ ਜਾ ਸਕਦੇ ਆ, ਨਾ ਰਹਿ ਜਾਣੇ। ਖਬਰ ਉਹ ਕਦ ਹੋਣੀਆਂ, ਆਉਣ ਵਾਲੀਆਂ ਪੁਸਤਾਂ ਸਾਨੂੰ ਗਾਲਾਂ ਕੱਢੂਗੀਆਂ ਵੀ ਸਾਡੇ ਬੁੜੇ ਸਾਡੇ ਇਹੋ ਜਿਹੇ ਤੇ ਜਿਹੜੇ ਸਾਨੂੰ ਆ ਕਰਕਾ ਚਲੇ ਗਏ ਪੁੱਠੇ ਕੰਮ। ਠੀਕ ਹੈ, ਬਾਕੀ ਨਾ ਤਾਂ ਉਹ ਵੜ ਸਕਦੇ ਖੇਤ 'ਚ, ਨਾ ਕੁਛ ਕਰ ਸਕਦੇ ਆ। ਇੰਨੀ ਕੁ ਗੱਲ ਆ। ਜੇ ਹੁਣ ਅਸੀਂ ਇੰਨੇ ਕੁ ਵਿੱਚ ਤੇ ਅਸੀਂ ਆਪਣੇ ਬੱਚੇ ਪਾਲਦੇ ਆ ਤਾਂ ਪਾਲ ਲੈਣੇ ਚਾਹੀਦੇ, ਗੌਰਮੈਂਟ ਨੂੰ ਚਾਹੀਦਾ। ਬਾਕੀ ਅੱਗੇ ਜਿੱਦਾਂ ਸੰਘਰਸ਼ ਹੋਊਗਾ, ਭਾਵੇਂ ਮਰੀਏ ਭਾਵੇਂ ਜੀਏ, ਅਸੀਂ ਆਪਣੀ ਜ਼ਮੀਨ ਦੇ ਨਾਲ ਆ। ਇਹੀ
ਇੱਜ਼ਤ ਤੇ ਬਣੀ ਹੋਈ ਹੈ ਹੁਣ ਵੀ ਸਾਡੇ ਪੋਤੇ ਗਾਲਾਂ ਨਾ ਕੱਢਣ ਸਾਨੂੰ।
ਬਿਲਕੁਲ ਕੱਢਣਗੇ ਸਾਨੂੰ, ਉਹ ਕਹਿਣਗੇ ਵੀ ਇਹ ਤੁਸੀਂ ਕਿਆ ਕਰਕੇ ਗਏ ਆ। ਜਿਵੇਂ ਅੱਜ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸਾਨੂੰ ਇਹਨਾਂ ਨੇ ਦਿੱਤੀਆਂ ਜ਼ਮੀਨਾਂ, ਸਾਡੇ ਦਾਦੇ ਪੜਦਾਦਿਆਂ ਦੇ ਨਾਂ ਚੱਲ ਰਹੇ। ਅੱਜ ਤੁਸੀਂ ਫਰਦਾਂ ਵਿੱਚ ਹੁਣੇ ਸਾਹਿਬ ਜਾਂ ਪਟਿਆਲਾ ਵਾਲੇ ਕਹਿ ਰਹੇ ਸੀ ਰਣਜੀਤ ਸਿੰਘ ਜੀ ਵੀ ਉਹ ਚੱਲਦੇ ਆ, ਉਹਨਾਂ ਦੇ ਨਾਂ ਚੱਲਦੇ ਆ ਰਹੇ ਆ, ਪਰ ਉਹ ਚੱਲ ਰਹੇ ਇਸ ਕਰਕੇ ਜਦੋਂ ਸਾਨੂੰ ਹੁਣ ਜੇ ਅਸੀਂ ਇੱਧਰ ਨੂੰ ਚੱਲ ਗਏ ਫਿਰ ਲੋਕਾਂ ਨੇ ਕਹਿਣਾ ਵੀ ਉਹ ਕਰ ਗਏ ਸੀਗੇ, ਸਾਡੇ ਦਾਦੇ ਪੜਦਾਦੇ ਸਾਨੂੰ ਡੋਬ ਗਏ। ਇਹੀ ਹੋਊਗਾ ਨਾ। ਅੱਜ ਅਸੀਂ ਆਪਣੇ ਬੱਚੇ ਨੂੰ ਛੋਟੇ ਜਿਹੇ ਨੂੰ ਅੱਜ ਅਸੀਂ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਕਾਹਦੇ ਵਾਸਤੇ? ਵੀ ਚਲੋ ਕੋਈ ਉਹ ਹੋਊਗਾ। ਜਾਂ ਸਾਡੇ ਬੱਚਿਆਂ ਨਾਲ ਅੱਜ ਲੈ ਲਿਆ 30,000, ਜਾਂ ਅਸੀਂ ਲਾਲਚ ਵਿੱਚ ਫਸ ਗਏ ਲੋਕ ਜਿਹੜੇ ਅੱਜ ਘਰਾਂ ਚੋਂ ਨਹੀਂ ਨਿਕਲੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਵੀ ਟਾਈਮ ਉਹਨਾਂ ਪਰ ਵੀ ਆਉਣ ਵਾਲਾ ਹੀ ਆ ਆਪਣਾ। ਅਜੇ ਵੀ ਸਮਝ ਲਓ ਵੀ ਕਹਿਣ ਦਾ ਮਤਲਬ ਇਹ ਆ ਵੀ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਸਭ ਸਮਝ ਆ ਜਾਣਾ ਹੈ। ਬਾਕੀ ਜਿੱਦਾਂ ਸਮਾਂ ਲੰਘ ਰਿਹਾ ਉੱਦਾਂ ਕੱਢ ਰਿਹਾ, ਵਧੀਆ ਚੱਲ ਰਿਹਾ।
7 ਪਿੰਡਾਂ ਚੋਂ ਬੰਦੇ 70 ਨਹੀਂ ਆਏ ਜੀ।
ਆਈ ਜਾਂਦੇ ਆ ਜੀ, ਇਹ ਸ਼ੁਰੂਆਤ ਹੋਈ ਆ ਭਾਈ, ਇਹ ਤਾਂ ਸ਼ੁਰੂਆਤ ਹੋਈ ਆ ਹੁਣ।
ਲੱਗੂਗਾ ਇਹ ਖੜਾ?
ਹਾਂਜੀ, ਭਖੂਗਾ ਇਹ ਤਾਂ। ਹੁਣ ਇਹਨਾਂ ਨੇ 12 ਦੇ ਵਿੱਚ ਅਕਵਾਇਰ ਕੀਤੀ ਸੀ ਜ਼ਮੀਨ ਬੜੇ ਫੂਲ ਦੀ ਸਾਮਲਾਟ। ਕਿਆ ਕੀਤਾ ਉੱਥੇ 13 ਸਾਲਾਂ ਦੇ ਵਿੱਚ? ਭੈਣ ਚੋਂ ਪਾਣੀ ਆ, ਰੋਪੜ ਦਾ ਪਾਣੀ ਸਾਰਾ ਜਾ ਕੇ ਲੱਕ ਲੱਕ ਫਿਰਦਾ ਜੀ ਉਹ।
ਗਾਲ ਨਾ ਕੱਢੀ।
ਇਹ ਗੌਰਮੈਂਟ ਨੇ ਮਤਲਬ ਕਿਆ ਕੀਤਾ? ਇਹ ਧੋਖੇਧੜੀ ਉਹ ਆ। ਨਦੀ ਆ ਜਿਹੜੀ 6 ਫੁੱਟ ਉੱਚੀ ਹੋਈ ਫਿਰਦੀ ਆਮ ਜ਼ਮੀਨ ਨਾਲੋਂ, ਡੁੱਬਣਾ ਹੀ ਆ ਉੱਥੇ ਬੰਦਿਆਂ ਨਾ। ਅੱਗੇ ITI ਚ ਪਾਣੀ ਆਇਆ, ਡੁੱਬੇ ਹੀ ਆ, ਕਿਸ਼ਤੀਆਂ ਪਾ ਪਾ ਕੱਢੇ ਆ ਲੋਕਾਂ ਨੇ। ਠੀਕ ਆ ਨਹੀਂ?
ਕੰਕਰੀਟ ਦੇ ਜੰਗਲ ਚਾਹੀਦੇ ਨਹੀਂ ਤੁਹਾਨੂੰ?
ਸਾਨੂੰ ਬਿਲਕੁਲ ਨਹੀਂ ਚਾਹੀਦੇ, ਸਾਨੂੰ ਆਪਣੇ ਰਹਿਮ ਤੇ ਰਹਿਣ ਦੇਵੇ।
ਨਾ ਬਿਲਕੁਲ ਨਹੀਂ ਚਾਹੀਦੇ ਜੀ। ਭਗਵੰਤ ਮਾਨ ਆਪਣੇ ਉੱਥੇ ਬਣਵਾ ਲਵੇ, ਭਗਵੰਤ ਮਾਨ ਆਪਣੇ ਪਿੰਡ ਬਣਵਾ ਲਵੇ, ਉਰੇ ਤੇ ਕਾਹਨੂੰ ਸ਼ੁਰੂਆਤ ਕਰੀ ਆ?
ਜਾਂ ਫਿਰ ਸਾਨੂੰ ਪੰਜਾਬ
ਯਾਰ ਸਾਨੂੰ ਪਹਿਲਾਂ ਉੱਥੇ ਡਿਵੈਲਪਮੈਂਟ ਕਰਕੇ ਦਿਖਾ ਦੇਵੇ, ਫਿਰ ਅਸੀਂ ਦੇਖ ਕੇ ਕਹੂੰਗੇ ਵੀ ਭਗਵੰਤ ਮਾਨ ਸਾਹਿਬ ਸਾਡੇ ਪਿੰਡਾਂ 'ਚ ਵੀ ਚੱਲੋ ਆ ਕੰਮ ਕਰੋ।
ਫਿਰ ਤੁਸੀਂ ਆਪ ਸੱਦਾ ਦਓਗੇ?
ਹਾਂ, ਫਿਰ ਅਸੀਂ ਆਪ ਸੱਦਾ ਦਊਂਗੇ।
ਜਿਹੜੀ ਇਹ ਗੱਲ
ਪਹਿਲਾਂ ਉੱਥੇ ਦੇ ਆਪਣੇ ਘਰ ਤੇ ਸ਼ੁਰੂ ਕਰੇ ਵੀ ਅੱਗ ਕਿੱਕਣਾ ਲਾਈ ਦੀ ਆ।
ਆ 200-300 ਕਿੱਲਾ ਪਿਆ ਹੈ, ਉਹਦੇ ਵਿੱਚ ਡਿਵੈਲਪ ਕਰ ਲਵੇ ਜੋ ਕਰਨਾ ਹੈ। ਗੌਰਮੈਂਟ ਦੇ ਖਾਤੇ 'ਚ ਗਿਆ ਵਾ, ਮਿਲਟਰੀ ਵਾਲੇ ਤਾਂ ਛੱਡ ਗਏ ਉੱਥੋਂ।
ਵੀ ਡੈਮੋ ਦਿਖਾ ਦੇਵੇ ਤੁਹਾਨੂੰ ਪਹਿਲਾਂ।
ਹਾਂਜੀ, ਮੈਂ ਪਹਿਲਾਂ ਉਸੀ ਨੇ ਅਕਵਾਇਰ ਤਾਂ ਕੀਤੀ ਵੀ ਉਹਨਾਂ ਨੇ, ਉੱਥੇ ਡਿਵੈਲਪਿੰਗ ਕਰਕੇ ਦੇ ਦੇਵੇ 10।
ਜਿਹੜੀ ਇਹ ਗੱਲ ਕਹਿੰਦੇ ਵੀ ਇਹ ਕਰੋੜਪਤੀ ਸੀ ਜ਼ਿਮੀਂਦਾਰਾਂ ਨੂੰ ਕਰ ਦਿੰਦੇ ਆ, ਸਾਡੀ ਖੁਦ ਜ਼ਮੀਨ 1965 ਦੀ ਗਈ ਹੋਈ ਅਕਵਾਇਰ ਕਰੀ ਗੌਰਮੈਂਟ ਨੇ, ਸਾਨੂੰ ਇੱਕ ਪੈਸਾ ਨਹੀਂ ਮਿਲਿਆ। ਜਿਹੜੀ ਨਾਲ ਰਹਿੰਦੀ ਸਾਡੀ ਜ਼ਮੀਨ ਤੀ ਅਸੀਂ ਉਹ ਵੀ ਸਾਡੇ ਨੰਬਰ ਲੈ ਲਏ, ਬਾਕੀ ਰਹਿੰਦੀ ਖੁੰਦੀ ਹੁਣ ਅਕਵਾਇਰ ਹੋ ਗਈ। ਹੁਣ ਅਸੀਂ ਕਿੱਥੇ ਜਾਈਏ, ਅਸੀਂ ਕਿੱਦਾਂ ਬੱਚੇ ਪਾਲੂਗੇ, ਕਿੱਦਾਂ ਗਿਰਾਈ?
ਇਹਨਾਂ ਦੇ 12 ਕਿੱਲੇ ਪਹਿਲਾਂ ਐਗਰੀਕਲਚਰ ਵਾਲੇ ਨੇ ਅਕਵਾਇਰ ਕਰੇ ਵੇ ਆ।
ਪਹਿਲਾਂ ਅਕਵਾਇਰ ਕਰੀ, ਪਹਿਲਾਂ ਬੰਨ ਬੰਨਣ ਨੂੰ ਸੱਤ ਲਾਰੇ ਨਾਲ ਲੈ ਲਈ ਜੀ, ਸਤਲੁਜ ਦਰਿਆ ਦਾ ਬੰਨ ਬੰਨਣਾ ਹੈ ਜੀ। ਉਹਦੇ ਬਾਅਦ ਬੰਨ ਨਹੀਂ ਬੰਨਿਆ ਜੀ, ਅੱਗੇ ਬਿਰਲਾ ਫਾਰਮ ਨੂੰ ਦੇ ਦਿੱਤੀ ਜੀ, ਉਹਦੇ ਬਾਅਦ ਫਿਰ ਐਗਰੀਕਲਚਰ ਨੂੰ ਦੇ ਦਿੱਤੀ, ਫਿਰ ਜਰਸੀ ਫਾਰਮ ਨੂੰ ਦਿੱਤੀ, ਹੁਣ ਮਿਲਟਰੀ ਵਾਲਿਆਂ ਨੂੰ ਦਿੱਤੀ ਜੀ। ਸਾਨੂੰ ਵਾਪਸ ਜ਼ਮੀਨ ਨਹੀਂ ਕਰੀ, ਸਾਡੇ ਨਾਲ ਧੱਕਾ ਕਰਕੇ ਅੱਗੇ ਜਾ ਕੇ ਸਾਡੇ ਨਾਲ ਧੱਕਾ, ਹੋਰ ਨੂੰ ਤਾਂ ਦੇਈ ਜਾਂਦੇ ਆ ਸਾਡੀ ਜ਼ਿਮੀਂਦਾਰ ਦੀ ਜ਼ਮੀਨ, ਸਾਨੂੰ ਇੱਕ ਬਿਸਵਾ ਨਹੀਂ ਵਾਪਸ ਕਰਿਆ ਜੀ ਸਾਡੇ
12 ਕਿੱਲੇ ਇਹਨਾਂ ਨੂੰ ਵਾਪਸ ਨਹੀਂ ਆਏ ਹੈ।
ਬਾਈ ਤੁਸੀਂ ਨੌਜਵਾਨ ਹੋ, ਤੁਸੀਂ ਕਿੱਦਾਂ ਸੋਚਦੇ ਹੋ?
ਨਾਲ।
ਇਹ ਬਜ਼ੁਰਗ ਆ ਸ਼ਾਇਦ ਕਹਿੰਦੇ ਵੀ ਕਈ ਵਾਰੀ ਪੜ੍ਹੇ ਲਿਖੇ ਬੰਦੇ ਦੇ ਵੀ ਸਮਝਣ ਤੇ ਬਜ਼ੁਰਗਾਂ ਦੇ ਸਮਝਣ ਫਰਕ ਹੋ ਜਾਂਦਾ,
ਸਾਡੇ ਵੀ ਜ਼ਮੀਨਾਂ ਨੰਬਰ ਇਹਦੇ ਵਿੱਚ ਆਏ ਹੋਏ ਆ। ਮੇਰੇ ਕੋਲ 17 ਜਾਨਵਰ ਆ, 17 ਗਾਵਾਂ ਏ, ਠੀਕ ਆ। ਮੈਂ ਦੁੱਧ ਪਾਉਂਦਾ ਏ ਡੈਰੀ 'ਚ, ਆਪਣਾ ਗੁਜ਼ਾਰਾ ਵਧੀਆ ਕਰਦੇ ਅਸੀਂ, ਠੀਕ ਆ। ਨਾਲੇ ਸਬਜ਼ੀ ਦਾ ਕੰਮ ਕਰਦੇ ਆ। ਜੇ ਸਾਡੇ ਉਹ ਜ਼ਮੀਨਾਂ ਚਲੇਗੀ, ਅਸੀਂ ਡੰਗਰਾਂ ਨੂੰ ਕੱਖ ਕਿੱਥੋਂ ਪਾਉਣੇ ਆ? ਦੱਸੋ ਮੈਨੂੰ, ਕੱਖ ਅਸੀਂ ਡੰਗਰਾਂ ਨੂੰ ਕਿੱਥੋਂ ਪਾਉਣੇ ਆ? ਕਹਿੰਦੇ ਪੈਸੇ ਜ਼ਮੀਨ ਚਲੇ ਜਾਣੀ, ਪੈਸਾ ਮਿਲਣਾ ਕੋਈ ਨਹੀਂ। ਡੰਗਰਾਂ ਤੋਂ ਵੀ ਗਏ, ਜਿਹੜੀ ਆਮਦਨ ਆਉਂਦੀ ਸੀ ਉਹ ਤੋਂ ਵੀ ਗਏ, ਠੀਕ ਆ ਜੀ। ਅਸੀਂ ਤਾਂ ਬੇਰੁਜ਼ਗਾਰ ਹੋ ਜਾਣਾ ਫਿਰ।
ਰੁਜ਼ਗਾਰ ਵੀ ਚੱਲ ਜਾਣਾ।
ਉਹ ਤਾਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਆ ਕਿ ਇੱਥੇ ਗੋਰੇ ਆ ਕੇ ਕੰਮ ਕਰੂੰਗੇ, ਜਿਹੜੇ ਉਰੇ ਕੰਮ ਕਰਦੇ ਉਹਨੂੰ ਇੱਥੇ ਖਦੇੜਨ ਨੂੰ ਫਿਰਦੇ ਆ। ਜਿਹੜੇ ਸਾਡੇ ਮੁੰਡੇ ਪਹਿਲਾਂ ਬਾਹਰ ਗਏ ਉਹਨਾਂ ਤਾਂ ਉੱਥੇ ਗੌਰਮੈਂਟ ਪਹਿਲਾਂ ਇੱਥੋਂ ਭੱਜਣ ਲੱਗੀ ਆ, ਜਿਹੜੇ ਉਰੇ ਕੰਮ ਕਰਦੇ ਆ ਉਹਨਾਂ ਨੂੰ ਇੱਥੋਂ ਹੀ ਵਿਹਲੇ ਕਰਨੇ ਤੁਰੇ ਪਏ ਆ। ਅਸੀਂ ਜ਼ਮੀਨ ਦੇ ਕੇ ਜਾਉਂਗੇ ਕਿੱਥੇ ਦੱਸੋ ਜੀ, ਜਾਉਂਗੇ ਕਿੱਥੇ? ਉਹ 1000 ਗਜ਼ ਦਾ ਪਲਾਟ ਆ, ਉਹ ਨਾ ਉਹ ਵਿਕੇ ਨਾ ਬਕਾਵੇ, ਉਹ ਵੀ ਸਾਨੂੰ ਸਾਡੀ ਜ਼ਮੀਨ 'ਚ ਨਹੀਂ ਮਿਲਣਾ। ਉਹਨਾਂ ਦੀ ਮਰਜ਼ੀ ਜਿੱਥੇ ਮਰਜ਼ੀ ਦਵੇ ਉਹ, ਠੀਕ ਆ, ਜਿੱਥੇ ਮਰਜ਼ੀ ਦੇ ਦੇਵੇ, ਨਾ ਅਸੀਂ ਉਹਨੂੰ ਤੋੜ ਕੇ ਵੇਚ ਸਕਦੇ ਆ। ਪਹਿਲੀ ਗੱਲ ਤਾਂ ਸਾਨੂੰ ਇਹ ਪਾਲਿਸੀ ਮਨਜ਼ੂਰ ਹੀ ਨਹੀਂ ਜੀ। ਯਾਰ ਸਾਡੇ ਪਿੰਡ ਦੇ 10 ਘਰਾਂ ਦੀ ਜ਼ਮੀਨ ਉਸ ਆਈ ਆ, ਠੀਕ ਹੈ, ਸਾਰੇ ਸਹਿਮਤ ਹੀ ਨਹੀਂ ਹੈਗੇ, ਫਿਰ ਉਹ ਮਤਲਬ ਇਹ ਨਹੀਂ ਬਣਦਾ ਕੋਈ ਗੱਲ ਕਰਨੇ ਦਾ ਕਿ ਹਾਂ ਜ਼ਮੀਨ ਲਵੇ ਨਾ ਲਵੇ। 1% ਵੀ ਲੋਕ ਸਹਿਮਤ ਨਹੀਂ ਹੈਗੇ ਜ਼ਮੀਨ ਦੇਣ ਵਾਸਤੇ। ਹਾਲਾਂਕਿ ਸਾਨੂੰ ਇਹ ਬੇਰੁਜ਼ਗਾਰ ਕਰ ਰਹੇ ਆ, ਹੋਰ ਕੁਝ ਨਹੀਂ ਹੋਣਾ ਗੌਰਮੈਂਟ ਤੋਂ। ਉਹ ਇਹ ਸਾਡੇ ਹੱਥ ਵੱਢ ਰਹੇ ਬਸ, ਅੱਖ ਜ਼ਮੀਨਾਂ ਤੇ ਉਹੀ ਰੜਕਦੀ ਆ।
ਹਾਂਜੀ, ਕਿਵੇਂ ਦੇਖਦੇ ਹੋ ਤੁਸੀਂ? ਕਿਸਾਨ ਯੂਨੀਅਨ ਵੱਲੋਂ ਆਏ ਹੋ ਤੇ ਯੂਨੀਅਨ ਦੇ ਉੱਤੇ ਬੜੇ ਇਲਜ਼ਾਮ ਆ ਸਰਕਾਰ ਵੱਲੋਂ ਵੀ ਯੂਨੀਅਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਿਆ ਹੋਇਆ, ਹਰ ਥਾਂ ਜਾ ਕੇ ਵੜ ਜਾਂਦੇ ਆ, ਇਹ ਲੋਕਾਂ ਨੂੰ ਭੜਕਾਉਂਦੇ ਆ, ਇਹਨਾਂ ਦਾ ਕੋਈ ਯੋਗਦਾਨ ਨਹੀਂ ਹੈਗਾ, ਇਹਨਾਂ ਨਾਲੋਂ ਵੱਧ ਤਾਂ ਖੇਤੀ ਦਾ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਪਤਾ।
ਦੇਖੋ ਸਤਨਾਮ ਜੀ, ਗੱਲ ਇਹ ਹੈ, ਯੂਨੀਅਨਾਂ ਦੇ ਗੱਲ ਉਹ ਇਸ ਤਰ੍ਹਾਂ ਪਏ ਹੋਏ ਹੈ ਕਿਉਂਕਿ ਜਿਹੜੇ ਕਿਸਾਨ ਹੈ, ਕਿਸਾਨਾਂ ਦੀਆਂ ਯੂਨੀਅਨਾਂ ਹੈ ਤੇ ਕਿਸਾਨਾਂ ਨੂੰ ਉਹ ਦੱਬਣਾ ਚਾਹੁੰਦੇ ਹੈ ਵੀ ਜਿਹੜੀ ਜਮਾਤ ਅੱਜ ਲੋਕਾਂ ਦੇ ਹੱਕਾਂ ਲਈ ਗੱਲ ਕਰ ਰਹੀ ਹੈ ਉਹ ਉੱਪਰ ਨਾ ਉੱਠ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਦੀ ਇਹੀ ਇੱਕ ਸਿਆਸਤ ਰਹਿ ਗਈ ਵੀ ਜਿਹੜੀ ਗੱਲ ਅੱਜ ਜਮਾਤ ਖੜ ਕੇ ਮੁੱਖ ਮੰਤਰੀ ਦੇ ਅੱਖਾਂ ਵਿੱਚ ਅੱਖ ਪਾ ਕੇ ਗੱਲ ਕਰ ਸਕਦੀ ਹੈ ਵੀ ਭਾਈ ਤੂੰ ਆ ਗਲਤ ਕਰ ਰਿਹਾ ਹੈ, ਉਸ ਜਮਾਤ ਨੂੰ ਇਹ ਦੱਬਣ ਦੀ ਕੋਸ਼ਿਸ਼ ਕਰ ਰਹੇ ਹੈ।
ਉਹ ਕਹਿੰਦੇ ਮੈਂ ਤਾਂ ਤੁਹਾਡੀ ਜਮਾਤ ਚੋਂ ਹੀ ਆ, ਮੈਂ ਵੱਟਾਂ ਦੇ ਉੱਤੇ ਖਾਲ ਵੀ ਦੇਖਦਾ ਰਿਹਾ, ਮੈਂ ਬਰੋਜੇ ਵੀ ਲਾਉਂਦਾ ਰਿਹਾ, ਸਾਰਾ ਕੁਝ ਮੈਂ ਕਰਿਆ ਹੋਇਆ ਹੱਥਾਂ ਦੇ ਨਾਲ, ਤੁਹਾਡੇ ਵਿੱਚੋਂ ਤਾਂ ਮੁੱਖ ਮੰਤਰੀ ਬਣੇ ਆ ਤੇ ਤੁਸੀਂ ਕਹਿੰਦੇ ਹੋ ਵੀ ਸਾਡੀ ਜਮਾਤ ਨੂੰ ਦੱਬਣ ਨੂੰ ਫਿਰਦੇ।
ਸਤਨਾਮ ਜੀ, ਜਿਹੜੀ ਜਮਾਤ ਵਿੱਚੋਂ ਇਹਨਾਂ ਨੇ ਕਿਹਾ ਨਾ ਮੈਂ ਜਿਹੜੀ ਜਮਾਤ ਵਿੱਚੋਂ ਨਿਕਲ ਕੇ ਆਇਆ ਉਸੇ ਜਮਾਤ ਪਰ ਪਹਿਲਾ ਡੰਡਾ ਫੇਰਿਆ। ਜੇ ਹੁਣ ਅੱਜ ਇਹ ਕਿਸਾਨਾਂ ਦਾ ਕਹਿ ਰਹੇ ਆ ਨਾ, ਤਾਂ ਕਿਸਾਨਾਂ ਨੂੰ ਅੱਜ ਮਾਰਨ ਦੀ ਨੀਤੀ ਅਪਣਾ ਰਹੇ ਆ। ਕਿਆ ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਵੀ 4840 ਗੱਜ ਲੈ ਕੇ ਮੈਂ 1200 ਗੱਜ ਉਹਨਾਂ ਨੂੰ ਦੇ ਰਿਹਾ ਹਾਂ, ਉਹਦੇ ਵਿੱਚ ਉਹਨਾਂ ਦਾ ਨਫਾ ਹੈ ਕਿ ਨੁਕਸਾਨ ਹੈ?
ਠੀਕ ਹੈ, ਮੁੱਖ ਮੰਤਰੀ ਕਹਿ ਰਿਹਾ ਮੈਂ ਤੁਹਾਡੀ 6 ਕਨਾਲ ਜਗ੍ਹਾ ਲੈ ਲੈਣੀ ਹੈ, ਬਾਕੀ ਤੁਹਾਨੂੰ 1200 ਗਜ ਜਗ੍ਹਾ ਦੇ ਦੇਣੀ ਹੈ। ਪਰ ਸਾਨੂੰ ਇਹ ਤਾਂ ਦੱਸੇ, ਜਿਹੜੀ 6 ਕਨਾਲ ਜਗ੍ਹਾ ਲੈਣੀ ਹੈ, ਸਾਨੂੰ ਉਹਦਾ ਕਿਆ ਦੇ ਰਿਹਾ ਹੈ? ਮੁੱਖ ਮੰਤਰੀ ਇਹ ਕਹਿ ਰਿਹਾ ਜਿਹੜੀ ਤੁਹਾਡੀ 1200 ਗਜ ਜਗ੍ਹਾ ਬਚ ਗਈ, ਉਹ 4 ਕਰੋੜ 20 ਲੱਖ ਦੀ ਹੈ। 420 ਦਾ ਨੰਬਰ ਪਹਿਲਾਂ ਹੀ ਲਿਆਏ, 420 ਇਹ ਕਰਨਾ ਚਾਹੁੰਦੇ, 420 ਨੰਬਰ ਪਹਿਲਾਂ ਲਿਆਏ, 4 ਕਰੋੜ 20 ਲੱਖ ਰੁਪਏ ਦੀ ਉਹ ਜ਼ਮੀਨ ਸਾਡੀ 1200 ਗਜ ਇਹ ਕਹਿੰਦੇ ਬਣ ਗਈ। ਠੀਕ ਹੈ, ਅਸੀਂ ਕਿਹਾ ਉਹ ਬਣ ਗਈ। ਸਾਡੀ ਜ਼ਮੀਨ ਦੀ ਅੱਜ ਚਾਹੇ ਲੱਖ ਕੀਮਤ ਹੈ, ਚਾਹੇ ਕਰੋੜ ਹੈ, ਚਾਹੇ 5 ਕਰੋੜ ਹੈ, ਚਾਹੇ 10 ਕਰੋੜ ਹੈ। ਤੁਹਾਨੂੰ ਵੀ ਪਤਾ ਰਾਜਨੀਤਿਕ ਪਾਰਟੀਆਂ ਨੇ ਇੱਥੇ ਜ਼ਮੀਨ ਆਪਣੇ ਖਰੀਦੀ ਆ 6-6 ਕਰੋੜ, 7-7 ਕਰੋੜ ਨੂੰ ਬਾਈਪਾਸ ਪਰ ਸਾਡੇ ਪਿੰਡ ਦੀ ਜ਼ਮੀਨ ਲਿੱਤੀ ਆ ਉਹਨਾਂ ਨੇ, ਸ਼ੋਰੂਮਾਂ ਕੱਟੇ ਆ ਉੱਥੇ, ਤੇ ਉਹਦੇ ਨਾਲ ਲੱਗਦੀ ਜ਼ਿਮੀਂਦਾਰ ਜ਼ਮੀਨ 4 ਕਰੋੜ 20 ਲੱਖ ਦੀ ਕਿੱਕਣਾ ਦੇ ਦੂਗਾ? ਗੱਲ ਇਹ ਹੈ। ਤੇ ਨੰਬਰ 2 ਤੇ ਸਰਕਾਰ ਇਹ ਵੀ ਵਿੱਚ ਇਹਦੇ ਵਿੱਚ ਪ੍ਰੋਵੀਜ਼ਨ ਹੈ ਵੀ ਜੇਕਰ ਤੁਸੀਂ ਆਪਣੀਆਂ ਐਸਡੀਐਮ ਦਾ ਗੱਲ ਹੋਈ ਹੈ ਵੀ ਤੁਸੀਂ ਨੰਬਰ ਕਢਵਾ ਲੈਂਦੇ ਆ, ਤਾਂ ਕੱਲ ਨੂੰ ਉਹ ਤੁਹਾਡੀ ਐਗਰੀਕਲਚਰ ਲੈਂਡ ਹੀ ਰਹਿ ਜਾਣੀ ਹੈ। ਸ਼ਹਿਰ ਦੇ ਨੇੜੇ ਹੋਣ ਕਰਕੇ, ਬਾਈਪਾਸ ਸੜਕਾਂ ਦੇ ਨੇੜੇ ਹੋਣ ਕਰਕੇ ਅਸੀਂ ਉਹਨਾਂ ਪਰ ਆਪਣੇ ਕੱਲ ਨੂੰ ਨਾ ਤਾਂ ਮਕਾਨ ਬਣਾ ਸਕਦੇ ਹਾਂ, ਨਾ ਦੁਕਾਨ ਬਣਾ ਸਕਦੇ ਹਾਂ। ਉਹ ਖੇਤੀ ਵਾਸਤੇ ਹੀ ਤੁਹਾਨੂੰ ਬੰਨ ਲੈਣਾ ਸਰਕਾਰ ਨੇ।
ਉਹ ਕਹਿੰਦੇ ਧੱਕਾ ਕਰਦੇ ਨਹੀਂ ਅਸੀਂ, ਜਿਹਨੇ ਦੇਣੀ ਜ਼ਮੀਨ ਦਿਓ, ਬਾਕੀ ਆਪਣੇ ਇਤਰਾਜ਼ ਦਿਓ।
ਮਹਾਰਾਜ, ਉਹ ਤਾਨਾਸ਼ਾਹੀ ਅਪਣਾ ਰਹੇ ਹੈ। ਜੇ ਇਤਰਾਜ਼ ਵੀ ਦੇਤੇ, ਅਸੀਂ ਆਪਣੀ ਜ਼ਮੀਨ ਕਢਾ ਲਈ, ਉਹ ਐਗਰੀਕਲਚਰ ਲੈਂਡ ਤੁਹਾਡੀ ਕਰ ਦੇਣੀ ਉਹਨਾਂ ਨੇ। ਉਹ ਤੁਸੀਂ ਐਗਰੀਕਲਚਰ ਵਾਸਤੇ ਲੈ ਸਕਦੇ ਆ, ਸੀਓਆਈ ਨਹੀਂ ਦੇਣੀ ਤੁਹਾਨੂੰ। ਤੁਸੀਂ ਆਪਣੀ ਜ਼ਮੀਨ ਨੂੰ ਕਨਵਰਟ ਨਹੀਂ ਕਰਵਾ ਸਕਦੇ। ਤੁਸੀਂ ਅੱਜ ਸਾਡੇ ਬਜ਼ੁਰਗਾਂ ਨੇ ਮਕਾਨ ਬਣਾਏ ਹੋਏ ਹੈ, ਅੱਜ ਸਾਡੀ ਪੀੜ੍ਹੀ ਨੇ ਗਾਹਾਂ ਜਾ ਕੇ ਮਕਾਨ ਬਣਾਉਣੇ ਆ, ਦੋ ਦੋ ਤਿੰਨ ਤਿੰਨ ਭਾਈ ਹੈ। ਕੱਲ ਨੂੰ ਅਸੀਂ ਆਪਣੇ ਨੰਬਰਾਂ ਵਿੱਚ ਆਪਣੇ ਖੇਤਾਂ ਵਿੱਚ ਆ ਕੇ ਮਕਾਨ ਬਣਾਉਣੇ ਹੈ, ਤਾਂ ਉੱਥੇ ਅਸੀਂ ਆਪਣਾ ਮਕਾਨ ਵੀ ਨਹੀਂ ਬਣਾ ਸਕਦੇ। ਨੰਬਰ 2 ਤੇ ਸਾਡੇ ਪਿੰਡਾਂ ਨੂੰ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਹੈ। ਜੇਕਰ ਜ਼ਮੀਨ ਸਾਡੀ ਸ਼ਹਿਰ ਵਿੱਚ ਆ ਗਈ ਤਾਂ ਰਹਿਣੇ ਪਿੰਡ ਵੀ ਨਹੀਂ। ਜੇਕਰ ਪਿੰਡ ਸਾਡੇ ਸ਼ਹਿਰ ਵਿੱਚ ਆ ਗਏ ਤਾਂ ਸਭ ਤੋਂ ਪਹਿਲਾਂ ਮਨਰੇਗਾ ਪਰ ਡਾਕਾ ਪਊਗਾ। ਜਿਹੜੀ 100 ਦਿਨ ਦੀ ਗਾਰੰਟੀ ਦੀ ਗੱਲ ਸਰਕਾਰ ਕਰਦੀ ਹੈ, ਅੱਜ ਖੇਤ ਮਜ਼ਦੂਰ ਜਿਹੜਾ ਆਮ ਮਜ਼ਦੂਰ ਛੋਟਾ ਵਰਗ ਪਿੰਡਾਂ ਵਿੱਚ ਬੈਠਾ ਹੈ, ਉਹਨਾਂ ਦਾ ਰੁਜ਼ਗਾਰ ਖਤਮ ਹੋਊਗਾ। ਨੰਬਰ 2 ਤੇ ਸਾਡੀਆਂ ਪੰਚਾਇਤਾਂ ਭੰਗ ਹੋ ਜਾਣੀਆਂ, ਐਮਸੀ ਸਿਸਟਮ ਬਣਾ ਦੇਣਾ। ਤੁਹਾਡੇ ਪਿੰਡ ਨੂੰ ਇੱਕ ਜਗ੍ਹਾ ਵੰਡੂਗੇ, ਦੋ ਜਗ੍ਹਾ ਵੰਡੂਗੇ ਕਿ ਤਿੰਨ ਜਗ੍ਹਾ ਵੰਡੂਗੇ, ਇਹਦਾ ਕੋਈ ਪਤਾ ਨਹੀਂ ਲੱਗਣਾ ਤੁਹਾਨੂੰ। ਇੱਕੋ ਪਿੰਡ ਨੂੰ ਪੰਜ ਜਗ੍ਹਾ ਵੰਡ ਦੇਣਾ। ਸਾਡੇ ਪਿੰਡ ਵਿੱਚ ਜਦੋਂ ਸਾਡੀ ਜ਼ਮੀਨ ਨਹੀਂ ਰਹੀ ਤਾਂ ਅਸੀਂ ਉਹਦੇ ਵਿੱਚ ਆਪਣੇ ਹੀ ਪਿੰਡ ਵਿੱਚ 2 ਨੰਬਰ ਦੇ ਸ਼ਹਿਰੀ ਹੋ ਗਏ, 2 ਨੰਬਰ ਦੇ ਵਾਸੀ ਹੋ ਗਏ। ਉਹਦੇ ਵਿੱਚ ਆ ਕੇ ਇਹ ਗਰੁੱਪ ਹਾਊਸਿੰਗ ਕਰੂੰਗੇ, ਉੱਥੇ ਫਲੈਟ ਬਣਾਉਂਗੇ, ਬਾਹਰ ਦੀਆਂ ਲੋਕਾਂ ਨੇ ਆਉਣਾ ਹੈ, ਸਾਡੀ ਜਿਹੜੀ ਸੱਭਿਆਚਾਰ ਹੈ ਉਹਦਾ ਖਾਤਮਾ ਹੋ ਜਾਣਾ, ਸਾਡੀ ਹੋਂਦ ਦਾ ਖਾਤਮਾ ਹੋ ਜਾਣਾ, ਸਾਡੀ ਬੋਲੀ ਦਾ ਖਾਤਮਾ ਹੋ ਜਾਣਾ। ਅੱਜ ਚੰਡੀਗੜ੍ਹ ਜਾ ਕੇ ਦੇਖ ਲਓ, 20% ਤੋਂ 30% ਵੀ ਸਾਡੇ ਪੰਜਾਬੀ ਨਹੀਂ ਰਹੇ, ਬਾਹਰ ਦੀਆਂ ਸਟੇਟਾਂ ਦੇ ਲੋਕ ਕਾਬਜ ਹੈ। ਉਹੀ ਕੁਛ ਕਰਨਾ ਇਹ ਸਾਡੇ ਹਰ ਇੱਕ ਸ਼ਹਿਰ ਗੱਲ ਚਾਹੁੰਦੇ ਆ ਪੰਜਾਬ ਨੂੰ।
ਉਹ ਕਹਿੰਦੇ ਵੀ ਤੁਹਾਡਾ ਕੈਲੀਫੋਰਨੀਆ, ਜਦੋਂ ਤੁਸੀਂ ਗੱਲ ਸੁਣਦੇ ਵੀ ਕੈਲੀਫੋਰਨੀਆ ਬਣਾਉਣ ਦੀਆਂ ਗੱਲਾਂ ਹੁੰਦੀਆਂ, ਹੁਣ ਜੇ ਸਰਕਾਰ ਬਣਾਉਣ ਲੱਗੀ ਕੈਲੀਫੋਰਨੀਆ ਵਰਗਾ, ਹੁਣ ਕਹਿੰਦੇ ਤੁਸੀਂ ਬਣਨ ਨਹੀਂ ਦਿੰਦੇ। ਇਹ ਕਹਿਣਗੇ
ਸਾਨੂੰ ਇਹ ਚਾਹੀਦਾ ਹੀ ਨਹੀਂ ਜੀ। ਹੁਣ ਅਸੀਂ ਨੌਜਵਾਨ ਆ, ਹੁਣ ਇਹ ਕਹਿੰਦੇ ਆ, ਸਰਕਾਰਾਂ ਕਹਿੰਦੀਆਂ ਵੀ ਬਾਹਰ ਨੂੰ ਜਾਂਦੇ ਆ ਛੱਡ ਕੇ ਪੰਜਾਬ। ਹੁਣ ਇਹ ਪੰਜਾਬ ਛੱਡ ਕੇ ਹੁਣ ਬਾਹਰ ਜਾਣ ਦੀਆਂ ਤਿਆਰੀਆਂ ਕਰਾਉਣ ਲੱਗੇ ਵੇ ਸਾਨੂੰ ਇਹ। ਅਸੀਂ ਦੁੱਧ ਦਾ ਕੰਮ ਕਰਦੇ ਆ, ਮੈਂ ਨੌਜਵਾਨ ਖੁਦ ਦੁੱਧ ਦਾ ਕੰਮ ਕਰਦਾ, ਖੇਤੀਬਾੜੀ ਦਾ ਕਰਦਾ, ਮੇਰੇ ਦੋ ਗੁੜੀਆ, ਮੈਂ ਘਰ ਪਾਲ ਰਿਹਾ ਵਧੀਆ, ਮੇਰਾ ਸਾਰਾ ਕੁਝ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਹੁਣ ਜਿੱਦਣ ਮੇਰਾ ਸਾਰਾ ਕੁਝ ਇਹਨਾਂ ਨੇ ਆਹ ਖੇਤੀਬਾੜੀ ਸਾਰਾ ਕੁਝ ਖੋਹ ਲਿਆ, ਖੋਹੇ ਲਿਆ, ਹੁਣ ਖੋਹੇ ਲਿਆ ਇਹਨਾਂ ਨੇ, ਖੋਹਣ ਦੀਆਂ ਤਿਆਰੀਆਂ ਵੀ ਚੱਲ ਰਹੀਆਂ, ਖੋਹ ਵੀ ਲਿਆ।
ਖੋਹ ਲਿਆ।
90% ਤਾਂ ਇਹਨਾਂ ਨੇ ਖੋਹੇ ਲਿਆ। ਜੇ ਅਸੀਂ ਹੁਣ ਕੋਸ਼ਿਸ਼ ਕਰੂੰਗੇ, ਸੰਘਰਸ਼ ਲੜੂੰਗੇ ਤਾਂ ਬਚਾਉਂਗੇ ਇਹਨੂੰ, ਤੇ ਇਹ ਭਜਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਾਨੂੰ ਉਰੇ ਤੇ।
ਕਿਵੇਂ ਦੇਖਦੇ ਹੋ ਜੀ ਹੁਣ ਇਹ
ਸਹੀ ਗੱਲ ਆ ਜੀ, ਬਿਲਕੁਲ ਇਹ ਇਹਨਾਂ ਦੀ ਇਹੀ ਗੱਲ ਵੀ ਸਹੀ ਆ ਇਹ ਬਿਲਕੁਲ, ਵੀ ਜਿੱਦਾਂ ਹੁਣ ਸਾਨੂੰ ਭਜਾਉਣ ਚਾਹੁੰਦੇ, ਅਸੀਂ ਤਾਂ ਕਹਿੰਦੇ ਆ ਹੁਣ ਜਾਂ ਫਿਰ ਸਾਡੇ ਬੱਚੇ ਜੇ ਕੁਝ ਕਰਦੇ ਆ ਤਾਂ ਹੁਣ ਨਸ਼ਿਆਂ ਵੱਲ ਨੂੰ ਵਧਣਗੇ। ਨੁਕਸਾਨ ਉਹਨਾਂ ਦਾ ਇਹੀ ਆ ਵੀ ਹੁਣ ਬੱਚੇ ਨੇ ਮਰਨਗੇ ਹੀ, ਸਭ ਕੁ ਨੁਕਸਾਨ ਦਾ ਹੈ। ਇੱਧਰ ਉੱਧਰ ਨੂੰ ਉੱਜੜ ਕੇ ਗਏ, ਉੱਧਰ ਤੋਂ ਇੱਧਰ ਨੂੰ ਆਏ, ਕੋਈ ਹੁਣ ਇਹਦੇ ਵਿੱਚ ਤਾਂ ਆਹੀ ਆ। ਬਾਕੀ ਰਹੀ ਗੱਲ ਹੁਣ ਸਾਡੇ ਪਰ ਡੰਡਾ, ਜਿੱਦਣ ਇਹਨਾਂ ਗਵਰਨਮੈਂਟ ਨੇ ਤਾਂ ਸਖਤੀ ਕਰੀ, ਠੀਕ ਹੈ, ਸਖਤੀ ਤਾਂ ਕਰੂਗੀ, ਚਲੋ ਇੱਕ ਅੱਧੀ ਵਾਰੀ ਜੇ ਕਰੂੰਗੇ, ਅਸੀਂ ਐਨ ਡਟ ਕੇ ਉਹਦਾ ਮੁਕਾਬਲਾ ਕਰਾਂਗੇ। ਔਰ ਜਿਹੜੇ ਹੁਣ ਸਾਡੇ ਪਿੰਡਾਂ 'ਚ ਵੋਟਾਂ ਵਗੈਰਾ ਅੱਜ ਦੇ ਸਿਆਸੀ ਲੀਡਰ ਜਾਂ ਕੋਈ ਆਪਣਾ ਨਾਮ ਚਮਕਾਉਂਦੇ ਜਾਂ ਕੁਝ ਵੀ ਕਹਿੰਦੇ ਆ, ਹੁਣ ਉਹਨਾਂ ਨੂੰ ਅਸੀਂ ਵੀ ਬੇਨਤੀ ਕਰਦੇ ਵੀ ਜਿੱਦਾਂ ਡੰਡਾ ਸਾਡੇ ਪਰ ਘੁੰਮੂਗਾ ਨਾ, ਉਹ ਸਾਡੇ ਖੇਤਾਂ ਦੇ ਵਿੱਚ ਆਪਣੇ ਪੈਂਟਾਂ ਪੈਂਟਾਂ ਚੜਾ ਕੇ ਸਾਡੇ ਪਹਿਲਾਂ ਸਾਡੇ ਅੱਗੇ ਆਣ ਕੇ ਖੜਨ, ਤਾਂ ਸਾਡੇ ਪਿੰਡਾਂ 'ਚ ਆਉਣ, ਨਹੀਂ ਤਾਂ ਵੋਟਾਂ ਵਾਲੀ ਤਾਂ ਬਾਅਦ ਦੀ ਗੱਲ ਹੈ, ਜੇ ਜਿਉਂਦੇ ਬਸਾਂਗੇ ਵੋਟਾਂ ਬਾਅਦ 'ਚ ਪਾਵਾਂਗੇ। ਹੁਣ ਤੱਕ ਇਹਨਾਂ ਨੇ ਸਾਡੀਆਂ ਵੋਟਾਂ ਲੈ ਕੇ ਹੀ ਖਾਧਾ ਹੈ, ਕੋਈ ਗੱਲ ਨਹੀਂ। ਪਰ ਹੁਣ ਅਸੀਂ ਇਹੀ ਬੇਨਤੀ ਕਰੂੰਗੇ ਵੀ ਹੁਣ ਜਦ ਕਿਤੇ ਸਾਡੇ ਪਰ ਭੀੜ ਪਈ ਤਾਂ ਅਸੀਂ ਉਸੇ ਨੇਤਾ ਨੂੰ ਮੰਨੂਗੇ ਜਿਹੜਾ ਆਪਣੀ ਪਿੱਠ 'ਚ ਸਾਡੇ ਤੇ ਪਹਿਲਾਂ ਆਣ ਕੇ ਕਹੂਗਾ ਵੀ ਲੈ ਪਹਿਲਾਂ ਮੇਰਾ ਮਾਰੋ, ਫਿਰ ਮੈਂ ਉਹ ਕਰੂੰਗਾ। ਠੀਕ ਹੈ, ਕੋਈ ਐਦਾਂ ਦੀ ਗੱਲ ਨਹੀਂ। ਬਾਕੀ ਹੁਣ ਜਿੱਦਾਂ ਕਹਿੰਦੇ ਆ ਜੀ ਵੋਟਾਂ ਅਸੀਂ ਪਾਉਣੀਆਂ ਵੀ ਕਾਹਦੇ ਵਾਸਤੇ ਆ? ਪਹਿਲਾਂ ਅਸੀਂ ਦਿੱਲੀ ਬਾਰਡਰਾਂ ਤੇ ਧੱਕੇ ਖਾਂਦੇ ਰਹੇ, ਉਹ ਕਹਿੰਦੇ ਜੀ ਤੁਸੀਂ ਦਿੱਲੀ ਨਹੀਂ ਵੜ ਸਕਦੇ। ਹੁਣ ਚੰਡੀਗੜ੍ਹ ਵਾਸਤੇ ਅਸੀਂ ਵੋਟਾਂ ਬਣਾਉਂਦੇ ਆ, ਸਰਕਾਰਾਂ ਬਣਾਉਂਦੇ ਆ, ਤੁਸੀਂ ਚੰਡੀਗੜ੍ਹ ਨਹੀਂ ਵੜ ਸਕਦੇ। ਫਿਰ ਅਸੀਂ ਕਰੂੰਗੇ ਕਿਆ? ਕਿਹਨੂੰ ਅਸੀਂ ਬਣਾਉਣਾ? ਇਹਦੇ ਵਧੀਆ ਆਪਣੇ ਘਰ ਬੈਠੇ ਆ, ਫਿਰ ਕਿਸੇ ਪਾਸੇ ਨੂੰ ਸਾਨੂੰ ਆਹੀ ਹੋਊਗਾ ਵੀ ਸਰਕਾਰ ਸਾਡੀ ਹੈ ਨਹੀਂ।
ਤੁਸੀਂ ਕਹਿੰਦੇ ਵੀ ਸਾਡੇ ਪਿੰਡਾਂ 'ਚ ਨਾ ਵੜ ਜਾਓ, ਉਹ ਕਹਿੰਦੇ ਸਾਡੀ ਸਰਕਾਰ ਇਹ ਅੱਗੇ 25 ਸਾਲ ਚੱਲਣੀ ਹਲੇ।
ਗੱਲ ਨਹੀਂ, ਇਹ ਤਾਂ ਹੁਣ ਦੱਸਾਂਗੇ 25 ਸਾਲ ਕਾ ਯਾਦ ਕਰੇ ਕਰੂੰਗੇ ਲੋਕ, ਕਹਿਣਗੇ ਇਹ ਆ ਕਰੂੰਗੇ ਵੀ ਕੋਈ ਹੈਗੀ ਤੀ ਆਮ ਆਦਮੀ ਪਾਰਟੀ 92 ਦਿੱਤੇ ਤੇ ਲੋਕਾਂ ਨੇ ਜਿਤਾ ਕੇ ਇੱਕ ਬਦਲਾਅ ਦੇ ਚੱਕਰ 'ਚ, ਪਰ ਸਾਨੂੰ ਆਹ ਪਤਾ ਨਹੀਂ ਤਾਂ ਲੋਕਾਂ ਨੇ ਵੀ ਆਹ ਇਦਾਂ ਦਾ ਬਦਲਾਅ ਲਿਆਉਣਾ ਵੀ ਸਾਡੇ ਪਰ ਆਉਣਾ। ਅੱਜ ਕਹਿੰਦੇ ਭਗਵੰਤ ਮਾਨ ਵੀ ਅਸੀਂ ਕਿਹੜੀ ਜਮਾਤ 'ਚ ਉੱਠਿਆ, ਪਹਿਲਾਂ ਮਾਸਟਰ ਦਾ ਮੁੰਡਾ ਸੀ, ਮਾਸਟਰੇ ਢਾਏ, ਡਾਕਟਰ ਢਾਏ, ਠੀਕ ਆ। ਫਿਰ ਹੁਣ ਸਾਰੇ ਇਦਾਂ ਹੀ ਆ ਸਾਡੇ। ਹੁਣ ਕਿਸਾਨ ਕਿਸਾਨ ਢਾਲੇ, ਕਿਸਾਨ ਦਾ ਪੁੱਤ ਕਹਿੰਦਾ ਹੁਣ ਕਿਸਾਨ ਢਾਲੇ। ਕੋਈ ਗੱਲ ਨਹੀਂ, ਇਹ ਹੋਣਾ ਹੈ। ਜਿੱਦਣ ਵੀ ਆ, ਜਿੱਦਾਂ ਦੇ ਵੀ ਅਸੀਂ ਕਰਦੇ ਸੀ, ਉੱਦਾਂ ਦੇ ਨਜਿੱਠੀ ਨਾਲ ਉਹਦੇ ਨਾਲ ਉਹਨਾਂ ਦੇ ਉਹਦੇ ਵਿੱਚ ਅਸੀਂ ਆਪਣਾ ਹਰੇਕ ਤਰ੍ਹਾਂ ਦਾ ਅਸੀਂ ਉਹ ਆਪਣਾ ਕਰਾਂਗੇ, ਵਿਰੋਧ ਕਰਾਂਗੇ।
ਕੀ ਹੁਣ ਤੁਹਾਡੀ ਜਿਹੜੀ ਕਿਸਾਨ ਯੂਨੀਅਨ ਹੈਗੀਆਂ ਕਿੱਦਾਂ ਇਕੱਠੀਆਂ ਹੋ ਰਹੀਆਂ ਇਸ ਮਸਲੇ ਤੇ, ਕੀ ਪਲੈਨਿੰਗ ਆ?
ਕਿਸਾਨ ਯੂਨੀਅਨ ਵੀ ਆਪਣਾ ਆਪਣਾ ਪ੍ਰੋਗਰਾਮ ਦੇ ਰਹੀਆਂ। ਬਾਕੀ ਹਰ ਜ਼ਿਲ੍ਹੇ ਵਿੱਚ ਇਸ ਸੰਘਰਸ਼ ਲਈ ਹਰ ਇੱਕ ਪਿੰਡ ਵਿੱਚ ਕਮੇਟੀ ਬਣਾਈ ਜਾ ਰਹੀ ਹੈ। ਉਹ ਕਮੇਟੀ ਜ਼ਿਲ੍ਹੇ ਦੀ ਵੀ ਇੱਕ ਬਣਾਈ ਜਾ ਰਹੀ ਹੈ ਔਰ ਜ਼ਿਲ੍ਹੇ ਦੀ ਕਮੇਟੀ ਜੋ ਆਦੇਸ਼ ਦਿੰਦੀ ਹੈ ਉਸ ਅਨੁਸਾਰ ਸਾਡੀਆਂ ਕਿਸਾਨ ਯੂਨੀਅਨ ਸਾਥ ਦਿੰਦੀਆਂ। ਬਾਕੀ ਅਸੀਂ ਦੱਸ ਦਈਏ, ਇਕੱਲੇ ਇਕੱਲੇ ਪਿੰਡਾਂ ਵਿੱਚ ਅਸੀਂ ਮੀਟਿੰਗਾਂ ਕਰੀਆਂ, ਸਾਡੀਆਂ 8 ਤੋਂ 10 ਮੀਟਿੰਗਾਂ ਹੋ ਚੁੱਕੀਆਂ। ਇਕੱਲੇ ਇਕੱਲੇ ਪਿੰਡ ਵਿੱਚ ਅਸੀਂ ਮਤੇ ਪਵਾਏ ਆ ਜਿਹੜੇ ਇਸ ਅਧੀਨ ਪਾਲਿਸੀ ਆਏ ਹੈ, ਤੇ ਉਹ ਮਤੇ ਅਸੀਂ SDM ਸਾਹਿਬ ਨੂੰ ਵੀ ਦਿੱਤੇ ਆ, DC ਸਾਹਿਬ ਨੂੰ ਵੀ ਦਿੱਤੇ ਆ, ਤੇ ਕੱਲ ਅਸੀਂ ਆਪਣੇ ਹਲਕੇ ਦੇ ਵਿਧਾਇਕ MLA Dinesh Chadha ਜੀ ਨੂੰ ਵੀ ਮਿਲੇ ਆ। ਉਹਨਾਂ ਨੇ ਸਾਡੇ ਅੱਗੇ ਉੱਥੇ ਬੈਠਿਆਂ ਦੇ ਹੀ ਮੰਤਰੀ ਗੱਲ ਵੀ ਗੱਲ ਕਰੀ ਹੈ, ਪਰ ਗੱਲ ਕਰਕੇ ਉਹਨਾਂ ਨੇ ਕਿਹਾ ਹੈ ਕਿ ਇਹ ਤੁਹਾਡੀ ਸਹਿਮਤੀ, ਲਿਖਤੀ ਸਹਿਮਤੀ ਤੋਂ ਬਿਨਾਂ ਨਹੀਂ ਲਿੱਤਾ ਜਾਊਗਾ। ਪਰ ਜਿਹੜੀ ਉੱਪਰ ਵਾਲੀ ਇਹਨਾਂ ਦੀ ਕੈਬਨਿਟ ਹੈ ਉਹ ਹਾਲੇ ਇਸ ਰੁਖ ਵਿੱਚ ਨਹੀਂ ਦਿਖਾਈ ਦੇ ਰਹੀ। ਪਰ ਚੱਡਾ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੀ ਮੀਟਿੰਗ ਵੀ ਮੰਤਰੀ ਸਾਹਿਬ ਨਾਲ ਕਰਵਾਊਂਗਾ ਔਰ ਭਗਵੰਤ ਮਾਨ ਤੱਕ ਵੀ ਤੁਹਾਡੀ ਇਹ ਗੱਲ ਪਹੁੰਚਾਊਂਗਾ ਵੀ ਸਾਡਾ ਜ਼ਿਲ੍ਹਾ ਛੋਟਾ ਕਿਸਾਨ ਹੈ, ਵੀ ਇਹ ਨਾ ਲਿਆਂਦਾ ਜਾਵੇ। ਬਾਕੀ ਅਗਰ ਉਹ ਚੱਡਾ ਸਾਹਿਬ ਸਾਡਾ ਇਹ ਗੱਲ ਨੂੰ ਸਰਕਾਰ ਤੱਕ ਪਹੁੰਚਾਉਂਦੇ ਆ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਪਰ ਨੰਬਰ 2 ਤੇ ਅਸੀਂ ਇਹ ਚੇਤਾਵਨੀ ਵੀ ਦਿੰਦੇ ਆ, ਜਿਸ ਤਰ੍ਹਾਂ ਅਸੀਂ ਮੋਦੀ ਦੇ ਗੋਡਣੇ ਲਵਾਏ ਆ, ਕੱਲ ਨੂੰ ਤੁਹਾਡੀ ਸਰਕਾਰ ਸਾਡੇ ਅੱਗੇ ਝੁਕੂਗੀ ਜ਼ਰੂਰ। ਲੋਕਾਂ ਦੇ ਰੋਹ ਅੱਗੇ ਵੱਡੇ ਵੱਡੇ ਝੁਕ ਜਾਂਦੇ ਆ। ਇਹ ਨਾ ਸਮਝਣ ਕਿ ਸਾਨੂੰ ਸਰਕਾਰ ਬਣਾਤੀ ਤਾਂ ਸਾਡਾ ਹੀ ਅਧਿਕਾਰ ਹੋ ਗਿਆ। ਲੋਕਾਂ ਦੀ ਰਾਏ ਵੀ ਲੈਣਾ ਬੜੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਸੋ ਜਿਹੜੇ ਲੋਕ ਹੈਗੇ ਆ ਉਹ ਇਕੱਠੇ ਹੋਏ ਇਸ ਪਾਲਿਸੀ ਦੇ ਖਿਲਾਫ, ਇਕੱਠ ਹੋਣੇ ਸ਼ੁਰੂ ਹੋਏ ਆ ਤੇ ਹਜੇ ਤਾਂ ਇਹ ਕਿਹਾ ਵੀ ਇਹਦਾ ਸ਼ੁਰੂਆਤ ਹੈ, ਇਹ ਅਜੇ ਅਖਾੜਾ ਮਗੂਗਾ, ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣਗੇ। ਪਰ ਸਰਕਾਰ ਇੱਕ ਪਾਸੇ ਆਪਣੀ ਨੀਤੀ ਦੀ ਸ਼ਲਾਘਾ ਕਰ ਰਹੀ ਹੈ, ਲੋਕ ਵਿਰੋਧ ਕਰ ਰਹੇ ਆ, ਹੋਊਗਾ ਕੀ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.